ਅ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਅ, ਅੰਮ੍ਰਿਤਸਰ ਜ਼ਿਲ੍ਹਾ ਦਿਹਾਤੀ ਹੋਣਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ, ਉਹਦੇ ਤਹਿਤ ਕੱਲ੍ਹ ਸੀਆਈਏ ਸਟਾਫ ਅੰਮ੍ਰਿਤਸਰ ਦਿਹਾਤੀ ਨੂੰ ਇੱਕ ਵੱਡੀ ਸਫਲਤਾ ਮਿਲੀ ਆ, ਜਿਹੜਾ ਅਜਨਾਲਾ ਏਰੀਆ ਦੇ ਵਿੱਚੋਂ ਅ, ਨਾਕਾਬੰਦੀ ਦੇ ਦੌਰਾਨ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸੋਂ ਛੇ ਕਿਲੋ ਹੈਰੋਇਨ, ਇੱਕ ਲੱਖ ਸੱਤਰ ਹਜ਼ਾਰ ਡਰੱਗ ਮਨੀ ਤੇ ਦੋ ਮੋਟਰਸਾਈਕਲ ਜਿਹੜੇ ਆ ਬਰਾਮਦ ਹੋਏ।
ਸਰ, ਕਿੱਥੋਂ ਲੈ ਕੇ ਆ ਰਹੇ ਸੀ?
ਇਹ ਮੁੱਢਲੀ ਪੁੱਛਗਿੱਛ 'ਚ ਇਹੀ ਪਤਾ ਲੱਗਾ ਵਾ ਕਿ ਇਹਨਾਂ ਨੇ ਉੱਥੋਂ ਕੋਈ ਲੋਕਲ ਬੰਦਾ ਵਾ ਜਿਹਦੇ ਕੋਲੋਂ ਇਹ ਖੇਪ ਲਈ ਸੀਗੀ, ਤੇ ਉਹਦੇ ਬਾਰੇ ਚਲੋ ਸਾਡੇ ਕੋਲੇ ਟੈਕਨੀਕਲ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਨੇ। ਜਿਹੜਾ ਰਿਮਾਂਡ ਦਾ ਇਹ ਦੌਰਾਨ ਜਿਹੜਾ ਵਾ ਉਸ ਗੱਲ ਨੂੰ ਵੈਰੀਫਾਈ ਕਰਕੇ ਹੋਰ ਵੀ ਜਿਹੜੇ ਨੈਟਵਰਕ 'ਚ ਸ਼ਾਮਲ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਸਰ, ਇਹ ਇਹ ਪਾਕਿਸਤਾਨ ਦੇ ਨਾਲ ਲਿੰਕ ਨੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਸਰ, ਇਹਨਾਂ ਦੇ ਅੱ- ਪਹਿਲੇ ਵੀ ਕੋਈ ਕੇਸ ਨੇ?
ਇਹ ਫਿਲਹਾਲ ਸਾਡੇ ਕੋਲ ਕੋਈ ਇਹੋ ਜਿਹਾ ਰਿਕਾਰਡ ਨਹੀਂ ਅਜੇ ਤੱਕ ਸਾਹਮਣੇ ਆਇਆ। ਜਿਹੜਾ ਬਠਿੰਡੇ ਜ਼ਿਲ੍ਹੇ ਦਾ ਅ, ਲੜਕਾ ਆ, ਉਹ ਵੀ ਇੱਕ ਸਾਲ ਤੋਂ ਆਪਣਾ ਉੱਥੋਂ ਪਿੰਡ ਛੱਡ ਕੇ ਤੇ ਅੰਮ੍ਰਿਤਸਰ ਵਿੱਚ ਕਿਰਾਏ 'ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਜੁੜਿਆ ਹੋਇਆ ਹੈ।
ਸਰ, ਮੇਨ ਇਹਨਾਂ ਦਾ ਕੰਮ ਕੀ ਸੀ, ਕੀ ਕਾਰੋਬਾਰ ਕਰਦੇ ਨੇ?
ਇਹ ਹੈਰੋਇਨ ਅੱਗੇ ਵੀ ਇਹਨਾਂ ਨੇ ਖੇਪਾਂ ਲੈ ਕੇ ਤੇ ਅੱਗੇ ਵੇਚਦੇ ਆ, ਪਹੁੰਚਾਉਂਦੇ ਆ। ਉਹਦੇ ਬਾਰੇ ਜਿਹੜਾ ਵਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਕਿ ਉਹਦੀ ਖਪਤ ਇਹ ਕਿਵੇਂ ਹੁੰਦੀ ਸੀਗੀ, ਇਹਨਾਂ ਦਾ ਹੋਰ ਆਕਾ ਕਿਹੜਾ ਆ, ਉਹਦੇ ਤੱਕ ਆਪਾਂ ਅ, ਪਤਾ ਕਰਾਂਗੇ।
ਸਰ, ਕੋਡ ਬਾਰੇ ਦੱਸਿਓ ਤੇ ਕੋਡ ਇਹਨਾਂ ਨੇ ਵਰਤਿਆ।
ਨਹੀਂ, ਉਹਦੇ 'ਚ ਅ, ਵੇਖੋ ਕੋਡ ਤੁਹਾਡੇ ਨਾਲ ਨਹੀਂ ਅਸੀਂ ਕੋਈ ਸ਼ੇਅਰ ਕਰ ਸਕਦੇ। ਮੈਂ ਇਹ ਗੱਲ ਕੀਤੀ ਆ ਕਿ ਉਹ ਜਿਵੇਂ ਜਗ੍ਹਾ ਬਾਰੇ ਦੱਸ ਦਿੰਦੇ ਆ, ਜਗ੍ਹਾ ਆਇਡੈਂਟੀਫਾਈ ਕਰ ਦਿੰਦੇ ਆ ਕਿ ਹਾਂ ਤੁਸੀਂ ਉੱਥੇ ਜਾ ਕੇ ਰੱਖ ਦਿਓ, ਕਿਉਂਕਿ ਮੈਨ ਟੂ ਮੈਨ ਇਹਨਾਂ ਦਾ ਆਪਸ ਵਿੱਚ ਸੰਪਰਕ ਨਹੀਂ ਹੁੰਦਾ।
ਸਰ, ਜਿਹੜਾ ਇਹਨਾਂ ਨੇ ਖੇਪ ਇੱਕ ਦੂਸਰੇ ਨੂੰ ਦਿੰਦੇ ਨੇ, ਉਹ ਕੀ ਕਿਸ ਸਿਸਟਮ ਦੇ ਨਾਲ ਜਿਹੜੀ ਡੀਲ ਕਰਦੇ ਸੀ?
ਨਹੀਂ, ਇਹ ਹੁਣ ਇਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਪੁੱਛਾਂਗੇ ਵੀ ਇਹਨਾਂ ਦਾ ਕੀ ਤਰੀਕਾ ਸੀਗਾ।
ਜਾਂ ਹੋਰ ਵੀ ਵੱਡੇ ਖੁਲਾਸੇ ਹੋਣਗੇ?
ਹਾਂਜੀ, ਹੋਣਗੇ ਜੀ। ਅ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਅ, ਅੰਮ੍ਰਿਤਸਰ ਜ਼ਿਲ੍ਹਾ ਦਿਹਾਤੀ ਹੋਣਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ, ਉਹਦੇ ਤਹਿਤ ਕੱਲ੍ਹ ਸੀਆਈਏ ਸਟਾਫ ਅੰਮ੍ਰਿਤਸਰ ਦਿਹਾਤੀ ਨੂੰ ਇੱਕ ਵੱਡੀ ਸਫਲਤਾ ਮਿਲੀ ਆ, ਜਿਹੜਾ ਅਜਨਾਲਾ ਏਰੀਆ ਦੇ ਵਿੱਚੋਂ ਅ, ਨਾਕਾਬੰਦੀ ਦੇ ਦੌਰਾਨ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸੋਂ ਛੇ ਕਿਲੋ ਹੈਰੋਇਨ, ਇੱਕ ਲੱਖ ਸੱਤਰ ਹਜ਼ਾਰ ਡਰੱਗ ਮਨੀ ਤੇ ਦੋ ਮੋਟਰਸਾਈਕਲ ਜਿਹੜੇ ਆ ਬਰਾਮਦ ਹੋਏ।
ਸਰ, ਕਿੱਥੋਂ ਲੈ ਕੇ ਆ ਰਹੇ ਸੀ?
ਇਹ ਮੁੱਢਲੀ ਪੁੱਛਗਿੱਛ 'ਚ ਇਹੀ ਪਤਾ ਲੱਗਾ ਵਾ ਕਿ ਇਹਨਾਂ ਨੇ ਉੱਥੋਂ ਕੋਈ ਲੋਕਲ ਬੰਦਾ ਵਾ ਜਿਹਦੇ ਕੋਲੋਂ ਇਹ ਖੇਪ ਲਈ ਸੀਗੀ, ਤੇ ਉਹਦੇ ਬਾਰੇ ਚਲੋ ਸਾਡੇ ਕੋਲੇ ਟੈਕਨੀਕਲ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਨੇ। ਜਿਹੜਾ ਰਿਮਾਂਡ ਦਾ ਇਹ ਦੌਰਾਨ ਜਿਹੜਾ ਵਾ ਉਸ ਗੱਲ ਨੂੰ ਵੈਰੀਫਾਈ ਕਰਕੇ ਹੋਰ ਵੀ ਜਿਹੜੇ ਨੈਟਵਰਕ 'ਚ ਸ਼ਾਮਲ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਸਰ, ਇਹ ਇਹ ਪਾਕਿਸਤਾਨ ਦੇ ਨਾਲ ਲਿੰਕ ਨੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਸਰ, ਇਹਨਾਂ ਦੇ ਅੱ- ਪਹਿਲੇ ਵੀ ਕੋਈ ਕੇਸ ਨੇ?
ਇਹ ਫਿਲਹਾਲ ਸਾਡੇ ਕੋਲ ਕੋਈ ਇਹੋ ਜਿਹਾ ਰਿਕਾਰਡ ਨਹੀਂ ਅਜੇ ਤੱਕ ਸਾਹਮਣੇ ਆਇਆ। ਜਿਹੜਾ ਬਠਿੰਡੇ ਜ਼ਿਲ੍ਹੇ ਦਾ ਅ, ਲੜਕਾ ਆ, ਉਹ ਵੀ ਇੱਕ ਸਾਲ ਤੋਂ ਆਪਣਾ ਉੱਥੋਂ ਪਿੰਡ ਛੱਡ ਕੇ ਤੇ ਅੰਮ੍ਰਿਤਸਰ ਵਿੱਚ ਕਿਰਾਏ ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਜੁੜਿਆ ਹੋਇਆ ਹੈ।
ਸਰ, ਮੇਨ ਇਹਨਾਂ ਦਾ ਕੰਮ ਕੀ ਸੀ, ਕੀ ਕਾਰੋਬਾਰ ਕਰਦੇ ਨੇ?
ਇਹ ਹੈਰੋਇਨ ਅੱਗੇ ਵੀ ਇਹਨਾਂ ਨੇ ਖੇਪਾਂ ਲੈ ਕੇ ਤੇ ਅੱਗੇ ਵੇਚਦੇ ਆ, ਪਹੁੰਚਾਉਂਦੇ ਆ। ਉਹਦੇ ਬਾਰੇ ਜਿਹੜਾ ਵਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਕਿ ਉਹਦੀ ਖਪਤ ਇਹ ਕਿਵੇਂ ਹੁੰਦੀ ਸੀਗੀ, ਇਹਨਾਂ ਦਾ ਹੋਰ ਆਕਾ ਕਿਹੜਾ ਆ, ਉਹਦੇ ਤੱਕ ਆਪਾਂ ਅ, ਪਤਾ ਕਰਾਂਗੇ।
ਸਰ, ਕੋਡ ਬਾਰੇ ਦੱਸਿਓ ਤੇ ਕੋਡ ਇਹਨਾਂ ਨੇ ਵਰਤਿਆ।
ਨਹੀਂ, ਉਹਦੇ 'ਚ ਅ, ਵੇਖੋ, ਕੋਡ ਤੁਹਾਡੇ ਨਾਲ ਨਹੀਂ ਅਸੀਂ ਕੋਈ ਸ਼ੇਅਰ ਕਰ ਸਕਦੇ। ਮੈਂ ਇਹ ਗੱਲ ਕੀਤੀ ਆ ਕਿ ਉਹ ਜਿਵੇਂ ਜਗ੍ਹਾ ਬਾਰੇ ਦੱਸ ਦਿੰਦੇ ਆ, ਜਗ੍ਹਾ ਆਇਡੈਂਟੀਫਾਈ ਕਰ ਦਿੰਦੇ ਆ ਕਿ ਹਾਂ, ਤੁਸੀਂ ਉੱਥੇ ਜਾ ਕੇ ਰੱਖ ਦਿਓ, ਕਿਉਂਕਿ ਮੈਨ ਟੂ ਮੈਨ ਇਹਨਾਂ ਦਾ ਆਪਸ ਵਿੱਚ ਸੰਪਰਕ ਨਹੀਂ ਹੁੰਦਾ।
ਸਰ, ਜਿਹੜਾ ਇਹਨਾਂ ਨੇ ਖੇਪ ਟੀਕੂ ਨੂੰ ਦਿੰਦੇ ਨੇ, ਉਹ ਕੀ ਕਿਸ ਸਿਸਟਮ ਦੇ ਨਾਲ ਜਿਹੜੀ ਇਹ ਡੀਲ ਕਰਦੇ ਸੀ?
ਨਹੀਂ, ਇਹ ਹੁਣ ਇਹਨਾਂ ਤੋਂ ਪੁੱਛ ਕੇ ਦੇ ਦੌਰਾਨ ਪੁੱਛਾਂਗੇ ਵੀ ਇਹਨਾਂ ਦਾ ਕੀ ਤਰੀਕਾ ਸੀਗਾ।
ਜਾਂ ਹੋਰ ਵੀ ਵੱਡੇ ਖੁਲਾਸੇ ਹੋਣਗੇ?
ਹਾਂਜੀ, ਹੋਣਗੇ ਜੀ।